ਹਲਕਾ ਦਿੜ੍ਹਬਾ ਦੇ ਪਿੰਡ ਰੋਗਲਾ ਵਿਖੇ ਮੌਲਾਨਾ ਮੁਹੰਮਦ ਉਸਮਾਨ ਰਹਿਮਾਨੀ ਲੁਧਿਆਣਵੀ ਵੱਲੋਂ ਮਸਜਿਦ ਦਾ ਨੀਂਹ ਪੱਥਰ ਰੱਖਿਆ। ਉਹਨਾਂ ਨੇ ਭਾਈਚਾਰਕ ਸਾਂਝ ਦੀ ਮਜ਼ਬੂਤੀ ਦੀ ਗੱਲ ਕਰਦਿਆਂ ਅਤੇ ਪੰਜਾਬੀ ਮਾਂ ਬੋਲੀ ਪ੍ਰਤੀ ਉਤਸ਼ਾਹਿਤ ਵੀ ਕੀਤਾ। ਸਿੱਖ ਅਤੇ ਹਿੰਦੂ ਭਾਈਚਾਰੇ ਦੇ ਲੋਕਾਂ ਨੇ ਆਪਣਾ ਬਣਦਾ ਯੋਗਦਾਨ ਪਾਇਆ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਅਤੇ ਮੁਸਲਮਾਨ ਭਾਈਚਾਰੇ ਨੂੰ ਮੁਬਾਰਕਬਾਦ ਦਿੱਤੀ।
ਫੰਡ ਰਿਲੀਜ਼ ਹੁੰਦੇ ਨੇ ਸ਼੍ਰੋਮਣੀ ਕਮੇਟੀ ਵੱਲੋਂ। ਮੈਂ ਵੀ ਆਪਣਾ 3 ਕਿਲੋ ਜੋ ਮੈਨੂੰ ਭੇਟਾ ਮਿਲੂਗੀ, ਜੋ ਉੱਥੋਂ ਮੈਂ ਪ੍ਰਧਾਨ ਸਾਹਿਬ ਨੂੰ ਬੇਨਤੀ ਕਰੂੰਗਾ, ਧਾਮੀ ਸਾਹਿਬ ਨੂੰ, ਕਿ ਮੈਂ ਵੀ ਆਪਣਾ ਯੋਗਦਾਨ ਬਣਦਾ ਪਾਵਾਂਗਾ।
ਸ਼ੁਰੂ ਕਰਦਾ ਹਾਂ ਅੱਲਾਹ ਤਾਲਾ ਦੇ ਨਾਂ ਤੋਂ, ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ। ਤਮਾਮ ਸਾਥੀ ਦਰੂਦ ਸ਼ਰੀਫ ਪੜ੍ਹ ਲੈਣ ਜੀ। اللهم صل على محمد وعلى آل محمد كما صليت على إبراهيم وعلى آل إبراهيم إنك حميد مجيد۔ اللهم بارك على محمد وعلى آل محمد كما باركت على إبراهيم وعلى آل إبراهيم إنك حميد مجيد۔ اج بہت ہی بھاگاں والا دن ہے کہ آپاں ਸਾਰੇ اس ਨਗਰ ਦੇ ਵਿੱਚ ਮਸਜਿਦ ਦਾ ਨੀਂਹ ਪੱਥਰ ਰੱਖਣ ਲਈ ਇਕੱਠੇ ਹੋਏ। ਮੇਰੇ ਤੋਂ ਪਹਿਲਾਂ ਸਰਦਾਰ ਸਾਹਿਬ ਨੇ ਇੱਕ ਗੱਲ ਕਹੀ ਕਿ ਇਹ ਨਗਰ ਜਿਹੜਾ ਹੈ ਉਹ ਆਪਸੀ ਭਾਈਚਾਰੇ ਦੀ ਇੱਕ ਮਿਸਾਲ ਹੈ ਤੇ ਪੂਰੇ ਭਾਰਤ ਦੇ ਵਿੱਚ ਇਸ ਵੇਲੇ ਬਹੁਤ ਸਾਰੇ ਫਿਰਕੂ ਲੋਕ ਜਿਹੜੇ ਨੇ, ਉਹ ਫਿਰਕਾ ਪ੍ਰਸਤੀ ਦੀਆਂ ਰੋਟੀਆਂ ਸੇਕ ਕੇ ਆਪਣੀ ਰਾਜਨੀਤੀ ਚਲਾ ਰਹੇ। ਲੇਕਿਨ ਇਹਨਾਂ ਦੇ ਵਿੱਚ ਮੈਂ ਇੱਕ ਗੱਲ ਤੁਹਾਨੂੰ ਕਹਿਣਾ ਚਾਹੁੰਦਾ, ਆਪਾਂ ਸਾਰੇ ਪੰਜਾਬੀ ਹਾਂ ਔਰ ਪੰਜਾਬ ਦੀ ਜਿਹੜੀ ਧਰਤੀ ਹੈ, ਉਹ ਪਹਿਲੀ ਪਾਤਸ਼ਾਹੀ ਧੰਨ ਧੰਨ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਸਾਡੀ ਜਿਹੜੀ ਵਿਰਾਸਤ ਹੈ ਪੰਜਾਬੀਆਂ ਦੀ, ਉਹ ਚਾਹੇ ਹਿੰਦੂ ਭਾਈਚਾਰਾ ਹੋਵੇ, ਚਾਹੇ ਮੁਸਲਮਾਨ ਹੋਣ, ਚਾਹੇ ਫਿਰ ਸਿੱਖ ਪੰਥ ਦੇ ਮੰਨਣ ਵਾਲੇ ਸਰਦਾਰ ਹੋਣ, ਪਹਿਲੀ ਪਾਤਸ਼ਾਹੀ ਤੋਂ 10ਵੀਂ ਤੱਕ ਸੁਨੇਹਾ ਇਹੀ ਦਿੱਤਾ ਗਿਆ ਕਿ ਅਸੀਂ ਸਾਰੇ ਇਕੱਠੇ ਹਾਂ। ਬਾਬੇ ਨਾਨਕ ਨੇ ਭਾਈ ਲਾਲੋ ਤੇ ਮਰਦਾਨੇ ਨੂੰ ਨਾਲ ਰੱਖਿਆ ਤੇ ਫਿਰ ਨਬੀ ਖਾਂ ਤੇ ਗਨੀ ਖਾਂ ਨੇ ਆਪਣੇ ਗੁਰੂ ਨੂੰ ਉੱਚ ਦਾ ਪੀਰ ਬਣਾ ਕੇ ਮੋਢੇ ਰੱਖਿਆ ਤੇ ਫਿਰ ਪੀਰ ਬੁੱਧੂ ਸ਼ਾਹ ਨੇ ਆਪਣੇ ਬੱਚਿਆਂ ਦੀ ਕੁਰਬਾਨੀ ਪੇਸ਼ ਕੀਤੀ ਤੇ ਦੀਵਾਨ ਟੋਡਰਮਲ ਨੇ ਸਭ ਤੋਂ ਬੜੀ ਲਾਸਾਨੀ ਕੁਰਬਾਨੀ ਜਿਹੜੀ ਹੈ ਉਹ ਪੇਸ਼ ਕੀਤੀ। ਇਹਦਾ ਮਤਲਬ ਇਹ ਹੈ ਕਿ ਜਿਹੜੇ ਵੀ ਲੋਕ ਧਰਮ ਦੇ ਨਾਂ ਤੇ ਕੱਟੜਵਾਦ ਫੈਲਾਉਂਦੇ ਨੇ, ਧਰਮ ਕੋਈ ਬੁਰਾ ਨਹੀਂ ਹੁੰਦਾ, ਉਸ ਧਰਮ ਦੇ ਕੁਝ ਲੋਕ ਮੰਨਣ ਵਾਲੇ ਚੰਗੇ ਹੁੰਦੇ ਨੇ, ਕੁਝ ਮੰਨਣ ਵਾਲੇ ਗੰਦੇ ਹੁੰਦੇ ਨੇ। ਚੰਗਿਆਂ ਨੂੰ ਦੁਨੀਆ ਯਾਦ ਰੱਖਦੀ ਹੈ, ਜਿਨ੍ਹਾਂ ਨੇ ਮਾੜਾ ਕੀਤਾ ਹੁੰਦਾ ਉਹਨਾਂ ਨੂੰ ਦੁਨੀਆ ਯਾਦ ਨਹੀਂ ਰੱਖਦੀ।
ਅੱਜ ਸਭ ਤੋਂ ਵੱਡੀ ਗੱਲ ਇਹ ਹੈ ਵੀ ਧਰਮ ਹੈ ਕੀ? ਅਸੀਂ ਸਾਰੇ ਧਰਮ ਦੇ ਰਾਖੇ ਹਾਂ ਆਪਣੇ ਆਪਣੇ ਧਰਮ ਦੇ, ਔਰ ਮਰਿਆਦਾ ਦੇ ਨਾਂ ਤੇ ਕਿੰਤੂ ਪਰੰਤੂ ਵੀ ਬਹੁਤ ਜ਼ਿਆਦਾ ਕਰਦੇ ਹਾਂ, ਲੇਕਿਨ ਇਹ ਭੁੱਲ ਗਏ ਵੀ ਧਰਮ ਕੀ ਹੈ। ਅੱਜ ਆਪਾਂ ਸਾਰੇ ਇੱਥੇ ਨਗਰ 'ਚ ਮਸਜਿਦ ਬਣਾਉਣ ਲਈ ਇਕੱਠੇ ਹੋਏ ਹਾਂ। ਕਿੰਨੀ ਖੁਸ਼ੀ ਦੀ ਗੱਲ ਹੈ ਕਿ ਸਰਬ ਧਰਮਾਂ ਦੇ ਲੋਕ ਮੌਜੂਦ ਨੇ। ਆਪਾਂ ਰੋਜ਼ ਹੀ ਕਿਸੇ ਨਾ ਕਿਸੇ ਗੁਰਦੁਆਰਾ ਸਾਹਿਬ 'ਚ ਜਾਂ ਮੰਦਿਰ 'ਚ ਕੋਈ ਵੀ ਪ੍ਰੋਗਰਾਮ ਹੁੰਦਾ ਹੈ, ਸਾਰੇ ਲੋਕ ਇਕੱਠੇ ਹੁੰਦੇ ਨੇ। ਲੇਕਿਨ ਗੱਲ ਇਹ ਹੈ ਵੀ ਧਰਮ ਹੈ ਕੀ? ਧਰਮ ਦੀ ਵਿਆਖਿਆ ਨੂੰ ਬੜੀ ਤੇਜ਼ੀ ਨਾਲ ਐਸੇ ਲੋਕ ਬਦਲਦੇ ਪਏ ਨੇ ਜਿਨ੍ਹਾਂ ਨੂੰ ਧਰਮ ਦਾ ਪਤਾ ਨਹੀਂ ਵੀ ਧਰਮ ਕਹਿੰਦੇ ਕਿਹਨੂੰ, ਧਰਮ ਬਣਾਇਆ ਕਾਹਤੇ। ਮਿਸਾਲ ਦੇ ਤੌਰ ਤੇ ਹੁਣ ਮਸਜਿਦ ਬਣਾਈ ਜਾਊਗੀ, ਨਮਾਜ਼ ਪੜ੍ਹਦੇ ਪਏ ਆ ਜਾਂ ਗੁਰੂ ਘਰ 'ਚ ਜਾ ਕੇ ਅੰਮ੍ਰਿਤ ਵੇਲੇ ਅਰਦਾਸ ਕਰਦੇ ਪਏ ਜਾਂ ਆਪਣੇ ਧਰਮ 'ਚ ਕੋਈ ਵੀ ਬੰਦਾ ਕੁਝ ਕਰਦਾ ਹੈ, ਵੀ ਕਿਉਂ ਕਰਦੇ ਪਏ ਆ? ਕੀ ਰੱਬ ਇਹ ਚਾਹੁੰਦਾ ਹੈ ਕਿ ਤੁਸੀਂ ਰੱਬ ਦੇ ਅੱਗੇ ਮੱਥਾ ਟੇਕੋ ਤੇ ਰੱਬ ਖੁਸ਼ ਹੋ ਜਾਏ? ਨਹੀਂ। ਧਰਮ ਦੀ ਵਿਆਖਿਆ ਇਹ ਹੈ, ਧਰਮ ਤਾਂ ਸਿਰਜੇ ਗਏ ਨੇ ਕਿ ਰੱਬ ਦੇ ਬੰਦੇ ਵਧੀਆ ਬੰਦੇ ਬਣ ਕੇ ਇਸ ਸਮਾਜ ਦੇ ਵਿੱਚ ਵਿਚਰਨ। ਅਗਰ ਉਹ ਰੱਬ ਦੇ ਬੰਦੇ ਰੱਬ ਨੂੰ ਨਾ ਮੰਨਣ ਔਰ ਸਮਾਜਿਕ ਵਿਵਸਥਾ 'ਚ ਆਪਣੀ ਗੁੰਡਾਗਰਦੀ ਕਾਇਮ ਕਰਨਾ ਚਾਹਣ, ਫਿਰ ਉਹ ਜੋ ਮਰਜ਼ੀ ਹੋ ਸਕਦੇ, ਉਹ ਲੋਕ ਧਰਮੀ ਨਹੀਂ ਹੋ ਸਕਦੇ। ਇਹ ਆਪਣੇ ਆਪਣੇ ਧਰਮ ਦੇ ਅਧੀਨ ਬੜੇ ਚੰਗੇ ਹੋ, ਜ਼ਰਾ ਆਪਣੇ ਦਿਲ ਤੇ ਹੱਥ ਰੱਖ ਕੇ ਜ਼ਰਾ ਪੁੱਛੋ ਨਾ ਕਿ ਤੁਹਾਡੇ ਦਿਲ ਨੇ ਕਦੀ ਤੁਹਾਨੂੰ ਮਜਬੂਰ ਕੀਤਾ ਹੈ ਕਿ ਤੁਸੀਂ ਆਪਣੀ ਮਾਂ ਦੇ ਪੈਰ ਦੱਬੋ? ਜੇ ਤੁਸੀਂ ਆਪਣੀ ਮਾਂ ਦੇ ਪੈਰ ਦੱਬਦੇ ਹੋ, ਫਿਰ ਤੁਸੀਂ ਧਰਮੀ ਹੋ। ਜੇ ਮਾਂ ਦੇ ਪੈਰ ਨਹੀਂ ਦੱਬਦੇ, ਫਿਰ ਪਖੰਡੀ ਹੋ। ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਨੇ ਫਰਮਾਇਆ, ਮਾਂ ਦੇ ਪੈਰਾਂ ਦੇ ਨੀਚੇ ਜੰਨਤ ਹੈ, ਬਾਪ ਜੰਨਤ ਦਾ ਦਰਵਾਜ਼ਾ ਹੈ, ਪਿਓ ਜੰਨਤ ਦਾ ਦਰਵਾਜ਼ਾ ਹੈ। ਅੱਛਾ ਜੀ, ਜਿੰਨੇ ਧਰਮੀ ਲੋਕ ਹੈ, ਉਹਨਾਂ ਨੂੰ ਮੈਂ ਪੁੱਛਦਾ ਕਿ ਜਰਾ ਇੰਨਾ ਤਾਂ ਦੱਸੋ ਕਿ ਤੁਸੀਂ ਬੜੇ ਧਰਮੀ ਬਣੇ ਫਿਰਦੇ ਹੋ, ਕਦੀ ਆਪਣੇ ਪਿਓ ਨੂੰ ਜੱਫੀ ਪਾਈ ਹੈ? ਉਹ ਕਦੀ ਬਾਪੂ ਨਾਲ ਗਲਵੱਕੜੀ ਕੀਤੀ ਹੈ? ਕਦੀ ਕਿਹਾ ਮੈਨੂੰ ਤੇਰੇ ਨਾਲ ਬੜੀ ਮੁਹੱਬਤ ਹੈ, ਦੱਸ ਮੈਂ ਤੇਰੀ ਕੋਈ ਜ਼ਰੂਰਤ ਪੂਰੀ ਕਰਾਂ, ਤੇਰੀ ਸੇਵਾ ਕਰਾਂ? ਤੂੰ ਤਾਂ ਕਹਿੰਦਾ ਮੈਂ ਪੰਜ ਵੇਲੇ ਦਾ ਨਮਾਜ਼ੀ ਹਾਂ, ਜਾ ਕੇ ਬਾਬਿਆਂ ਨੂੰ, ਮੌਲਵੀਆਂ ਨੂੰ ਕਹੀ ਜਾਂਦਾ, ਤਵੀਜ਼ ਦੇ ਦਿਓ, ਦਵਾਈ ਦੇ ਦਿਓ, ਕੋਈ ਬੂਟੀ ਦੱਸ ਦਿਓ। ਉਹ ਜਿਹਦੇ ਮਾਂ ਪਿਓ ਘਰ 'ਚ ਬੈਠੇ ਹੋਣ, ਉਹ ਆਪਣੇ ਮਾਂ ਪਿਓ ਕੋਲੋਂ ਅਸੀਸਾਂ ਨਾ ਲਵੇ, ਦੁਨੀਆ ਦਾ ਕੋਈ ਵੱਡੇ ਤੋਂ ਵੱਡਾ ਬਾਬਾ ਉਹਦੇ ਲਈ ਅਸੀਸ ਨਹੀਂ ਦੇ ਸਕਦਾ। ਕਹਿੰਦਾ ਧਰਮੀ ਬਣੇ ਫਿਰਦੇ ਹੋ। ਅੱਛਾ, ਧਰਮੀ ਹੋ ਜੀ, ਕਦੀ ਆਪਣੀ ਬੀਵੀ ਦੇ ਨਾਲ ਖੁਸ਼ੀ ਦਾ ਇਜ਼ਹਾਰ ਕੀਤਾ? ਦੁਨੀਆ ਜਦ ਸਿਰਜੀ ਸੀ, ਇਹ ਕਾਇਨਾਤ, ਕੁਰਾਨ ਸ਼ਰੀਫ 'ਚ ਜ਼ਿਕਰ ਹੈ, ਹਰੇਕ ਧਰਮ ਆਪਣੇ ਮੁਤਾਬਕ ਮੰਨਦਾ। ਇਸਲਾਮ ਨੇ ਕਿਹਾ, ਜਦ ਦੁਨੀਆ ਸਿਰਜੀ, ਬਾਬੇ ਆਦਮ ਨੂੰ ਭੇਜਿਆ, ਜਿੱਥੋਂ ਆਦਮੀ ਬਣਿਆ। ਆਦਮ ਜਦੋਂ ਪੈਦਾ ਕੀਤਾ, ਕੁਝ ਦਿਨ ਬਾਅਦ ਅੰਮਾ ਹੱਵਾ ਪੈਦਾ ਕੀਤੀ। ਔਰ ਇਹ ਨਹੀਂ ਕਿਹਾ ਕਿ ਤੁਸੀਂ ਮਾਂ ਪਿਓ ਹੋ, ਇਹ ਨਹੀਂ ਕਿਹਾ ਤੁਸੀਂ ਭਾਈ ਭੈਣ ਹੋ।
ਪਿੰਡ ਰੋਗਲਾ ਦੀ ਸਮੁੱਚੀ ਸਾਧ ਸੰਗਤ, ਸਭ ਤੋਂ ਪਹਿਲਾਂ ਮੈਂ ਸਾਰੇ ਭਰਾਵਾਂ ਨੂੰ ਮੁਬਾਰਕਬਾਦ ਦਿੰਦਾ ਕਿ ਤੁਸੀਂ ਅੱਜ ਆਪਣੇ ਧਾਰਮਿਕ ਸਥਾਨ ਦੀ ਉਸਾਰੀ ਦੀ ਸ਼ੁਰੂਆਤ ਕੀਤੀ ਆ। ਸੋ ਸਾਰੇ ਮੁਸਲਿਮ ਭਰਾਵਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਕਿ ਉਹਨਾਂ ਨੇ ਆਪਣਾ ਇੱਕ ਰੱਬ ਨਾਲ ਜੁੜਨ ਦਾ ਉਪਰਾਲਾ ਕੀਤਾ ਗਾ। ਸੋ ਸਾਰਿਆਂ ਨੂੰ ਮੁਬਾਰਕਬਾਦ।
ਫੋਟੋ ਵਾਲੇ ਕਲਿੱਕ ਕਰਦੇ ਰਹੋ ਭਾਈ ਨਾਲ ਦੀ ਨਾਲ। ਉਸ ਤੋਂ ਬਾਅਦ ਸਾਡੇ ਅੱਜ ਦੇ ਡੀਐਸਪੀ ਸਾਹਿਬ, ਡੀਐਸਪੀ ਸਾਹਿਬ ਪ੍ਰਿਥਵੀ ਸਿੰਘ ਚਾਹਲ ਸਾਹਿਬ, ਪ੍ਰਧਾਨ ਬਿੱਟੂ ਖਾਨ ਜੀ।
ਆਓ ਜੀ ਭਾਈ ਜਾਨ।
ਔਰ ਉਸ ਤੋਂ ਬਾਅਦ ਐਸਐਚਓ ਸਾਹਿਬ ਕਮਲਦੀਪ ਸਿੰਘ। ਸ਼ੁਕਰੀਆ। ਸਨਮਾਨ ਲੈਣ ਬਹਾਦਰ ਖਾਨ ਹੰਡੇੜਾ ਜੀ।
ਖੋਲ੍ਹੀ, ਖੋਲ੍ਹੀ, ਖੋਲ੍ਹੀ। ਲਓ ਜੀ ਡਾਕਟਰ ਸਾਹਿਬ।
ਇਮਾਮ।
ਮੁਫਤੀ ਸਾਹਿਬ ਆ ਜਾਓ ਜੀ।
ਆਓ ਜੀ, ਹੈਲੋ, ਹਾਂਜੀ।
ਇੱਕ ਉਹਨਾਂ ਨੂੰ ਬੁਲਾ ਲਓ ਆਪਣੇ
ਕਾਰੀ ਸਾਹਿਬ ਨੂੰ।
ਹਾਂ, ਉਹਨਾਂ ਨੂੰ ਬੁਲਾ ਲਓ, ਐਸਜੀਪੀਸੀ।
ਚੇਅਰਮੈਨ ਸਾਹਿਬ ਕਿੱਧਰੋਂ ਅੱਗੇ?
ਆ ਜਾਓ ਭਾਈ। الضالين. اللهم صل على محمد وعلى آل محمد كما صليت على إبراهيم وعلى آل إبراهيم إنك حميد مجيد. اللهم بارك على محمد وعلى آل محمد كما باركت على إبراهيم وعلى آل إبراهيم. ਆਸਾਨੀਆਂ ਫਰਮਾ। ਜਿਹੜੇ ਵੀ ਸਾਥੀਆਂ ਨੇ ਮਦਦ ਕੀਤੀ ਜਾਂ ਪਹਿਲਾਂ ਕੀਤੀ ਜਾਂ ਹੁਣ ਕਰ ਰਹੇ ਨੇ, ਯਾ ਅੱਲਾ ਸਭ ਦੇ ਘਰਾਂ ਤੇ ਆਪਣਾ ਫਜ਼ਲ ਫਰਮਾ, ਸਭ ਦੇ ਰਿਜ਼ਕ 'ਚ, ਸਿਹਤ 'ਚ, ਔਲਾਦ 'ਚ ਬਰਕਤ ਅਤਾ ਫਰਮਾ। ਇਹ ਮੁਖ਼ਤਸਰ ਤਰੀਨ ਦੁਆਵਾਂ, ਇਹਨਾਂ ਨੂੰ ਤੁਸੀਂ ਆਪਣੇ ਪਿਆਰੇ ਨਬੀ ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਦੇ ਸਦਕੇ ਕਬੂਲ
ਆਏ ਹੋ, ਕਿਵੇਂ ਦਾ ਲੱਗ ਰਿਹਾ ਇੱਥੇ ਜਿਹੜੀ ਪਬਲਿਕ ਵੱਲੋਂ ਵੀ ਸਹਿਯੋਗ ਦਿੱਤਾ ਜਾ ਰਿਹਾ ਹੈ?
ਬਿਸਮਿੱਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ ਆਪਾਂ ਸਾਰੇ ਇਸ ਨਗਰ ਦੀ ਮਸਜਿਦ ਦਾ ਨੀਂਹ ਪੱਥਰ ਰੱਖਿਆ ਹੈ ਔਰ ਮੈਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ ਕਿ ਪੰਜਾਬ ਦੇ ਲੋਕ, ਚਾਹੇ ਉਹ ਕਿਸੇ ਵੀ ਧਰਮ ਦੇ ਨਾਲ ਸੰਬੰਧ ਰੱਖਦੇ ਨੇ, ਉਹ ਆਪਣੀ ਮਜ਼ਬੂਤ ਰਿਵਾਇਤਾਂ ਤੇ ਕਾਇਮ ਨੇ। ਅੱਜ ਦੇ ਮਸਜਿਦ ਦੇ ਨੀਂਹ ਪੱਥਰ ਦੇ ਵਿੱਚ ਮੁਸਲਮਾਨਾਂ ਨੇ, ਸਿੱਖਾਂ ਨੇ, ਹਿੰਦੂਆਂ ਭਰਾਵਾਂ ਨੇ, ਰਵਿਦਾਸੀ ਭਰਾਵਾਂ ਨੇ, ਸਰਬ ਧਰਮਾਂ ਦੇ ਲੋਕਾਂ ਨੇ ਮਿਲ ਜੁਲ ਕੇ ਪਿਆਰ ਔਰ ਮੁਹੱਬਤ ਦਾ ਇੱਕ ਸੰਦੇਸ਼ ਪੂਰੇ ਭਾਰਤ ਦੇ ਲੋਕਾਂ ਦੇ ਨਾਮ ਜਿਹੜਾ ਹੈ ਉਹ ਭੇਜਿਆ ਹੈ। ਅਗਰ ਪੂਰੇ ਭਾਰਤ ਨੂੰ ਜਿੰਦਾ ਜਾਗਦਾ ਪੂਰਾ ਅਸਲ ਦੇਸ਼ ਅਗਰ ਕਿਸੇ ਨੇ ਦੇਖਣਾ ਹੈ ਤੇ ਉਹਨੂੰ ਇੱਕ ਵਾਰੀ ਪੰਜਾਬ ਜਿਹੜਾ ਹੈ ਉਹ ਜ਼ਰੂਰ ਆਉਣਾ ਚਾਹੀਦਾ।
ਪੰਜਾਬ ਦੇ ਵਿੱਚ ਇਹ ਭਾਈਚਾਰਕ ਸਾਂਝ ਦੇਖਣ ਨੂੰ ਮਿਲ ਰਹੀ ਹੈ, ਬਾਕੀ ਲੋਕਾਂ ਨੂੰ ਕੀ ਸੰਦੇਸ਼ ਦੇਣਾ?
ਪੂਰੇ ਭਾਰਤ ਦੇ ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਜਿਹੜਾ ਅੱਜ ਕੱਲ੍ਹ ਦਾ ਮੀਡੀਆ ਹੈ, ਖਾਸ ਕਰ ਚਾਹੇ ਉਹ ਔਨ ਏਅਰ ਹੋਵੇ, ਚਾਹੇ ਉਹ ਸੋਸ਼ਲ ਹੋਵੇ, ਅਸਲੀਅਤ ਦੇ ਵਿੱਚ ਆਓ। ਅਗਰ ਆਪਾਂ ਗਰਾਸ ਰੂਟ ਤੇ ਜਾਂਦੇ ਹਾਂ, ਆਨਲਾਈਨ ਤਾਂ ਹਾਲਾਤ ਬਹੁਤ ਖਰਾਬ ਨੇ, ਆਫਲਾਈਨ ਫਿਰ ਵੀ ਹਾਲਾਤ ਬਹੁਤ ਅੱਛੇ ਨੇ। ਇਸ ਲਈ ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਮੀਡੀਆ ਦਾ ਇਸਤੇਮਾਲ ਚੰਗੇ ਕੰਮਾਂ ਲਈ ਕਰਨ, ਮੰਦੇ ਕੰਮਾਂ ਲਈ ਨਾ ਕਰਨ। ਬੰਦਾ ਉਹ ਨਹੀਂ ਹੈ ਜਿਹੜਾ ਕਿਸੇ ਨੂੰ ਸੁੱਟ ਦੇਵੇ, ਬੰਦਾ ਉਹੀ ਹੈ ਜਿਹੜਾ ਗਿਰਦੇ ਹੋਏ ਨੂੰ ਮੋਢੇ ਨਾਲ ਲਾ ਲਵੇ। ਇਸ ਲਈ ਕਿਸੇ ਦੇ ਧਰਮ ਦੇ ਖਿਲਾਫ ਨਿੰਦਿਆ ਕਰਨੀ ਕੋਈ ਕਮਾਲ ਦੀ ਗੱਲ ਨਹੀਂ ਹੈ। ਸਰਵ ਧਰਮਾਂ ਦੇ ਲੋਕਾਂ ਦੀ ਸਿਫਤ ਕਰਕੇ ਉਹਨਾਂ ਨੂੰ ਇਕਜੁੱਟ ਰੱਖਣਾ, ਇਹੀ ਕਮਾਲ ਦੀ ਗੱਲ ਹੈ। ਇਸ ਲਈ ਪੂਰੇ ਭਾਰਤ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਨਫ਼ਰਤ ਦੀ ਰਾਜਨੀਤੀ ਨੂੰ ਜਿਹੜਾ ਨਕਾਰਨ ਔਰ ਮੁਹੱਬਤ ਦੀ ਜਿਹੜੀ ਸਿਆਸਤ ਹੈ, ਉਹਨੂੰ ਅੱਗੇ ਲੈ ਕੇ ਆਉਣ।
ਜਨਾਬ, ਇਹਨੂੰ ਕਿਵੇਂ ਦੇਖਦੇ ਹੋ ਕਿ ਕੇਂਦਰ ਸਰਕਾਰ ਨੇ ਇੱਕ ਕਾਨੂੰਨ ਲਿਆਂਦਾ ਸੀਗਾ ਵਕਫ ਬੋਰਡ ਦੇ ਖਿਲਾਫ ਜੀ, ਪਰ ਵਿਰੋਧੀ ਧਿਰ ਨੂੰ ਦੇਖਦੇ ਹੋਏ ਉਹਨੂੰ ਮਨਸੂਖ ਕਰ ਦਿੱਤਾ ਗਿਆ ਹੈ। ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਪਹਿਲੀ ਗੱਲ ਤਾਂ ਮੈਂ ਤੁਹਾਨੂੰ ਵਕਫ ਬੋਰਡ ਸਮਝਾ ਦਾਂ, ਵਕਫ ਬੋਰਡ ਹੈ ਕੀ। ਵਕਫ ਬੋਰਡ ਮੁਸਲਮਾਨਾਂ ਦੀ ਆਪਣੇ ਖੁਦਾ ਔਰ ਰਸੂਲ ਨਾਲ ਮੁਹੱਬਤ ਦੀ ਇੱਕ ਨਿਸ਼ਾਨੀ ਹੈ। ਮਿਸਾਲ ਦੇ ਤੌਰ ਤੇ ਅਸੀਂ ਕੋਈ ਜਾਇਦਾਦ, ਜਿੰਨੀਆਂ ਸਾਡੇ ਕੋਲ ਵਕਫ ਜਾਇਦਾਦਾਂ ਪੂਰੇ ਦੇਸ਼ 'ਚ, ਪਹਿਲਾਂ ਤਾਂ ਸਰਕਾਰ ਇਹ ਸਮਝ ਲੇ ਕਿ ਇਹਦੇ ਬਾਪ ਦੀਆਂ ਨਹੀਂ ਹੈਗੀਆਂ, ਅਸੀਂ ਆਪਣੇ ਪੈਸੇ ਨਾਲ ਵਕਫ ਕੀਤੀਆਂ ਸਾਡੇ ਪੁਰਖਿਆਂ ਨੇ। ਜਾਂ ਹੁਣ ਵੀ ਤੁਸੀਂ ਅਗਰ ਵਕਫ ਬੋਰਡ ਦੇ ਦਫ਼ਤਰ ਜਾਓਗੇ, ਹਰ ਮਹੀਨੇ ਬਹੁਤ ਸਾਰੀਆਂ ਦਰਖਾਸਤਾਂ ਆਉਂਦੀਆਂ ਕਿ ਆਹ 500 ਗਜ ਦਾ ਪਲਾਟ, 1000 ਗਜ ਦਾ ਪਲਾਟ ਅਸੀਂ ਵਕਫ ਕਰਨਾ। ਵਕਫ ਦਾ ਮਤਲਬ ਕੋਈ ਐਸੀ ਚੀਜ਼ ਜਿਹਨੂੰ ਖੁਦਾ ਦੇ ਨਾਂ ਤੇ ਦੇ ਦਿੱਤਾ ਗਿਆ ਹੋਵੇ। ਅੱਛਾ, ਜਦ ਮਾਲਕ ਹੀ ਖੁਦਾ ਬਣ ਗਿਆ ਤੇ ਉਹਦੀ ਸੌਦੇਬਾਜ਼ੀ ਨਹੀਂ ਹੋ ਸਕਦੀ। ਵਕਫ ਬੋਰਡ ਵੀ ਮਾਲਕ ਨਹੀਂ ਹੈ, ਤੁਹਾਨੂੰ ਇਤਿਹਾਸਕ ਗੱਲ ਦੱਸਾਂ, ਉਹਦੇ ਵੀ ਹੱਥ ਪੈਰ ਬੰਨ੍ਹੇ ਹੋਏ ਆ ਵੀ ਉਹ ਕਸਟੋਡੀਅਨ ਹੈ। ਕਸਟੋਡੀਅਨ ਮਤਲਬ ਰਖਵਾਲਾ ਹੈ, ਦੇਖਭਾਲ ਕਰ ਸਕਦਾ ਹੈ, ਸੇਵਾਦਾਰ ਹੈ, ਰਜਿਸਟਰੀ ਉਹ ਵੀ ਨਹੀਂ ਕਰਾ ਸਕਦਾ। ਵਕਫ ਦੀ ਜਾਇਦਾਦ ਕਿਰਾਏ ਤੇ ਦਿੱਤੀ ਜਾ ਸਕਦੀ ਹੈ ਤਾਂ ਕਿ ਉਹਦੀ ਆਮਦਨੀ ਨਾਲ ਮਸਜਿਦ, ਮਦਰਸੇ, ਕਬਰਸਤਾਨ, ਸਕੂਲ, ਬੇਵਾਵਾਂ ਨੂੰ, ਹਸਪਤਾਲਾਂ ਨੂੰ ਪੈਸਾ ਦਿੱਤਾ ਜਾਵੇ, ਲੇਕਿਨ ਕੋਈ ਵੀ ਬੰਦਾ ਵਕਫ ਦੀ ਜਾਇਦਾਦ ਦਾ ਮਾਲਕ ਨਹੀਂ ਬਣ ਸਕਦਾ। ਮਾਲਕ ਅੱਲਾਹ ਤਾਲਾ ਦੀ ਜ਼ਾਤ ਹੈ। ਇਸ ਲਈ ਵਕਫ ਦੀ ਜਿਹੜੀ ਪ੍ਰਾਪਰਟੀ ਹੈ, ਮੁਸਲਮਾਨਾਂ ਦੇ ਆਪਣੇ ਪੈਸੇ ਨਾਲ ਖਰੀਦੀ ਹੈ, ਸਰਕਾਰ ਤੋਂ ਮੰਗੀ ਹੋਈ ਪ੍ਰਾਪਰਟੀ ਨਹੀਂ ਹੈ। ਇਸ ਲਈ ਸਰਕਾਰ ਨੂੰ ਕਹਿਣਾ ਚਾਹੁੰਦਾ, ਕੇਂਦਰ ਸਰਕਾਰ ਨੂੰ, ਕਿ ਵਕਫ ਦੀ ਪ੍ਰਾਪਰਟੀਆਂ ਦੇ ਵੱਲ ਗੰਦੀ ਨਿਗਾਹ ਪਾਣੀ ਬੰਦ ਕਰ ਦੇ। ਮੁਸਲਮਾਨ ਵਕਫ ਪ੍ਰਾਪਰਟੀਆਂ ਜਿਹੜੀਆਂ ਹੈ, ਉਹਦਾ ਸੌਦਾ ਜਿਹੜਾ ਉਹ ਕਿਸੇ ਕੀਮਤ ਤੇ ਨਹੀਂ ਹੋਣ ਦੇਣਗੇ।
ਕਾਨੂੰਨ ਹੈ ਜਿਹੜਾ ਬਣਾਇਆ ਗਿਆ ਸੀਗਾ, ਉਹਨੂੰ ਮਨਸੂਖ ਕੀਤਾ ਗਿਆ।
ਮਨਸੂਖ ਤਾਂ ਕਰਨਾ ਹੀ ਪੈਣਾ ਨਾ ਜੀ, ਜਦ ਤੁਸੀਂ ਕੋਈ ਗਲਤ ਕਾਨੂੰਨ ਲੈ ਕੇ ਆਓਗੇ। ਹੁਣ ਜ਼ਾਹਿਰ ਜਿਹੀ ਗੱਲ ਹੈ, ਹੁਣ NRC ਆਈ, ਪੂਰੇ ਦੇਸ਼ ਦੇ ਲੋਕ ਉੱਠ ਕੇ, ਇਕੱਲੇ ਮੁਸਲਮਾਨ ਥੋੜ੍ਹੀ ਖੜ੍ਹੇ ਹੋਏ, ਉਹ ਕਿੱਥੇ ਚਲਾ ਗਿਆ ਕਾਨੂੰਨ? ਇਸ ਲਈ ਇਦਾਂ ਦੇ ਜਿੰਨੇ ਵੀ ਕਾਨੂੰਨ ਆਣਗੇ, ਜਿਹੜੇ ਨਾਪਾਕ ਕਾਨੂੰਨ ਹੋਣਗੇ, ਇਕੱਲੇ ਮੁਸਲਮਾਨ ਹੀ ਨਹੀਂ, ਸਰਵ ਧਰਮਾਂ ਦੇ ਲੋਕਾਂ ਨੇ ਹਮੇਸ਼ਾ ਮਿਲ ਕੇ ਉਹਨਾਂ ਦਾ ਮੁਕਾਬਲਾ ਕੀਤਾ ਹੈ।
ਪੰਜਾਬ 'ਚ ਸਕੂਲਾਂ ਨੂੰ ਜਾਂ ਮਕਤਬਾਂ ਨੂੰ ਕਿਵੇਂ ਦੇਖਦੇ ਹੋ ਕਿ ਮੁਸਲਿਮ ਧਰਮ ਵੱਲੋਂ ਵੀ ਕਿੰਨੇ ਕੁ ਸ਼ੁਰੂ ਕੀਤੇ ਹੋਏ ਨੇ ਜਿੱਥੇ ਕਿ
ਮੁਸਲਮਾਨਾਂ ਦੀ ਆਬਾਦੀ ਪੰਜਾਬ 'ਚ ਸਿਰਫ 2% ਹੈ, ਲੇਕਿਨ ਲਗਾਤਾਰ ਜਿੰਨੀਆਂ ਵੀ ਮਸਜਿਦਾਂ ਹੈ, ਉਹਨਾਂ 'ਚ ਮੁਸਲਮਾਨਾਂ ਦੇ ਜਿਹੜੇ ਬੱਚੇ ਸਕੂਲਾਂ 'ਚ ਵੀ ਪੜ੍ਹਦੇ ਆ, ਉਹਨਾਂ ਨੂੰ ਪਾਰਟ ਟਾਈਮ ਜਿਹੜਾ ਸ਼ੁਰੂ ਤੋਂ ਹੀ ਕੁਰਾਨ ਸ਼ਰੀਫ ਪੜ੍ਹਾਇਆ ਜਾਂਦਾ ਹੈ, ਉਹਨਾਂ ਨੂੰ ਦੀਨ ਦੀ ਤਾਲੀਮ ਦਿੱਤੀ ਜਾਂਦੀ ਹੈ। ਔਰ ਇਹ ਰਿਵਾਜ ਇਕੱਲਾ ਪੰਜਾਬ 'ਚ ਹੀ ਨਹੀਂ ਹੈ, ਪੂਰੀ ਦੁਨੀਆ ਦੇ ਹਰੇਕ ਮੁਲਕ 'ਚ ਮੁਸਲਮਾਨਾਂ ਨੇ ਇੱਕ ਸਿਸਟਮ ਰੱਖਿਆ ਕਿ ਬੱਚਾ ਭਾਵੇਂ ਤੁਹਾਡਾ ਕਨਵੈਂਟ 'ਚ ਪੜ੍ਹਦਾ ਹੋਵੇ, ਉਹ 1 ਘੰਟੇ ਲਈ ਮਸਜਿਦ ਜ਼ਰੂਰ ਜਾਏਗਾ, ਕੁਰਾਨ ਪੜ੍ਹਨਾ ਜਿਹੜਾ ਜ਼ਰੂਰ ਸਿੱਖੇਗਾ। ਆਮ ਲੋਕਾਂ ਨੂੰ ਵੀ ਇਹ ਕਹਿਣਾ ਚਾਹੁੰਦਾ, ਸਰਵ ਧਰਮਾਂ ਦੇ ਲੋਕਾਂ ਨੂੰ ਵੀ, ਸਿੱਖਿਆ ਉਹ ਨਹੀਂ ਜਿਹੜਾ ਪੈਸਾ ਕਮਾਉਣਾ ਸਿਖਾਵੇ, ਸਿੱਖਿਆ ਉਹ ਹੈ ਜਿਹੜਾ ਸਨਮਾਨ ਕਰਨਾ ਸਿਖਾਵੇ।
ਜਿਹੜੀ ਮਾਂ-ਬਾਪ ਦੀ ਇੱਜ਼ਤ ਕਰਨੀ ਸਿਖਾਵੇ। ਜਿੰਨੀਆਂ ਯੂਨੀਵਰਸਿਟੀਆਂ ਸਾਡੀਆਂ, ਜਿੰਨੇ ਕਾਲਜ ਨੇ, ਉਹ ਤਾਂ ਇਹ ਕਹਿੰਦੇ ਡਿਗਰੀ ਲਓ, ਵੱਡੇ ਬੰਦੇ ਬਣ ਜਾਓ। ਕਾਹਦੇ ਲਈ? ਤਾਂ ਕਿ ਲੱਖ ਰੁਪਏ ਤਨਖਾਹ ਹੋਵੇ, 5 ਲੱਖ ਹੋਵੇ, 10 ਲੱਖ ਹੋਵੇ, ਲੇਕਿਨ ਤਨਖਾਹ ਹਲਾਲ ਦੀ ਹੋਏਗੀ, ਹਰਾਮ ਦੀ? ਇਹ ਧਰਮ ਸਿਖਾਏਗਾ। ਮਾਂ ਪਿਓ ਦਾ ਬੁੱਢੇ ਹੋ ਕੇ ਸੇਵਾ ਕਰਨੀ ਹੈ, ਉਹਨਾਂ ਨੂੰ ਬਿਰਧ ਆਸ਼ਰਮ ਨਹੀਂ ਭੇਜਣਾ, ਇਹ ਧਰਮ ਸਿਖਾਏਗਾ। ਭੈਣ ਦੀ ਇੱਜ਼ਤ ਕਿੱਦਾਂ ਕਰਨੀ ਹੈ, ਧਰਮ ਸਿਖਾਏਗਾ। ਦੂਸਰੇ ਦੀ ਬੇਟੀ ਦਾ ਸਤਿਕਾਰ ਕਿੱਦਾਂ ਕਰਨਾ, ਇਹ ਧਰਮ। ਇਸ ਲਈ ਆਪਣੇ ਬੱਚਿਆਂ ਨੂੰ ਜ਼ਰੂਰ ਕਨਵੈਂਟ ਸਕੂਲਾਂ 'ਚ ਪੜ੍ਹਾਓ, ਚਾਹੇ ਸਿੱਖ ਹੋ, ਚਾਹੇ ਮੁਸਲਮਾਨ ਹੋ, ਚਾਹੇ ਹਿੰਦੂ ਹੋ, ਆਪਣਾ ਧਰਮ ਵੀ ਪੜ੍ਹਾਓ ਤਾਂ ਕਿ ਉਹ ਇਨਸਾਨ ਬਣੇ ਰਹਿਣ ਔਰ ਉਹਨਾਂ ਦੀ ਸਿੱਖਿਆ ਜਿਹੜੀ ਉਹਨਾਂ ਦੇ ਕੰਮ ਆਉਂਦੀ ਰਹੇ।
ਤੁਸੀਂ ਆਪਣੀ ਤਕਰੀਰ ਦੇ ਵਿੱਚ ਪੰਜਾਬੀ ਮਾਂ ਬੋਲੀ ਬਾਰੇ ਗੱਲ ਕੀਤੀ ਸੀ।
ਮਾਂ ਬੋਲੀ ਦੇਖੋ, ਕੋਈ ਵੀ ਕੌਮ ਹੈ ਦੁਨੀਆ ਦੀ, ਮਾਂ ਬੋਲੀ ਸਾਡੀ ਜੜ੍ਹ ਹੈ। ਮਾਂ ਬੋਲੀ ਦੇ ਉੱਤੇ ਹੀ ਅਸੀਂ ਲੋਕ ਵਜੂਦ ਦੇ ਵਿੱਚ ਹਾਂ। ਜੇ ਸਾਡੀ ਮਾਂ ਬੋਲੀ ਬਾਕੀ ਨਹੀਂ ਰਹੇਗੀ, ਸਾਡਾ ਵਜੂਦ ਖਤਮ ਹੋ ਜਾਏਗਾ। ਪੰਜਾਬੀਆਂ ਨੂੰ ਗੱਲ ਕਹਿਣਾ ਚਾਹੁੰਦਾ, ਖਾਸ ਕਰ ਪੇਂਡੂ ਲੋਕਾਂ ਨੂੰ ਵੀ, ਜਿਹੜੇ ਬਾਹਰੋਂ ਪ੍ਰਵਾਸੀ ਪੰਜਾਬੀ ਆਉਂਦੇ, ਤੁਸੀਂ ਉਹਨਾਂ ਨਾਲ ਹਿੰਦੀ ਬੋਲਣ ਲੱਗ ਪੈਂਦੇ ਹੋ। ਸਾਊਦੀ ਅਰਬ ਜਾਓ, ਉਹ 6 ਮਹੀਨੇ 'ਚ ਹੀ ਲੋਕਾਂ ਨੂੰ ਅਰਬੀ ਬੋਲਣ ਲਾ ਦਿੰਦੇ ਆ। ਇਹ ਆਈਲੈਟਸ ਕੀ ਹੈ? ਅੰਗਰੇਜ਼ ਕਹਿੰਦੇ ਸਾਡੇ ਦੇਸ਼ ਆਣਾ ਤੇ ਸਾਡੇ ਵਰਗੀ ਅੰਗਰੇਜ਼ੀ ਬੋਲਣੀ ਸਿੱਖ ਕੇ ਆਓ। ਉਹ ਆਪਣੀ ਸੱਭਿਅਤਾ ਦੇ ਨਾਲ ਖੇਲ ਨਹੀਂ ਕਰਨਾ ਚਾਹੁੰਦੇ। ਅਸੀਂ ਵੱਡੇ ਦਿਆਲੂ ਬਣ ਗਏ ਹਾਂ ਕਿ ਵੀ ਜਿਹੜਾ ਵੀ ਆਵੇ, ਅਸੀਂ ਕਹਿੰਦੇ ਅਸੀਂ ਆਪਣੀ ਪੰਜਾਬੀ ਤੋੜੀ ਜਾਵਾਂਗੇ, ਤੁਹਾਡੀ ਮਿਕਸ ਕਰ ਲਵਾਂਗੇ। ਨਹੀਂ, ਮਾਈਗ੍ਰੇਸ਼ਨ ਹੁੰਦੀ ਹੈ, ਤਬਾਦਲਾ ਆਬਾਦੀਆਂ ਦਾ ਹੋਇਆ ਕਰਦਾ, ਸਦੀਆਂ ਤੋਂ ਹੋ ਰਿਹਾ, ਹੁੰਦਾ ਰਹਿਣਾ। ਲੇਕਿਨ ਅੱਛੇ ਲੋਕ ਉਹ ਹੋਣਗੇ ਜਿਹੜੇ ਆਪਣੀ ਮਾਂ ਬੋਲੀ ਦਾ ਸਤਿਕਾਰ ਨਵੇਂ ਆਉਣ ਵਾਲਿਆਂ ਨੂੰ ਵੀ ਕਰਾਉਣ, ਆਪਣੇ ਬੱਚਿਆਂ ਨੂੰ ਵੀ ਕਰਾਉਣ। ਇਸ ਲਈ ਜਿਹੜੇ ਲੋਕ ਨਵੇਂ ਪੰਜਾਬ 'ਚ ਵਸਣ, ਉਹਨਾਂ ਨੂੰ ਵੀ ਪੰਜਾਬੀ ਬੋਲਣੀ ਸਿਖਾਓ, ਪੰਜਾਬੀ ਰਿਵਾਜ ਸਿਖਾਓ, ਔਰ ਜਿਹੜੇ ਆਪਣੇ ਬੱਚੇ ਬਾਹਰ ਜਾਂਦੇ ਪਏ ਨੇ, ਉਹਨਾਂ ਨੂੰ ਵੀ ਪੰਜਾਬੀ ਦਾ ਪਾਬੰਦ ਰੱਖੋ।
ਮਾਸ਼ਾਅੱਲਾ, ਉਰੇ ਅੱਜ ਅਸੀਂ ਪਿੰਡ ਰੋਗਲੇ ਜਿਹੜਾ ਪਹੁੰਚੇ ਹਾਂ ਮਸਜਿਦ ਦੇ ਨੀਂਹ ਪੱਥਰ ਦੇ ਲਈ। ਸਭ ਤੋਂ ਬੜੀ ਗੱਲ ਇਹ ਹੈ ਕਿ ਇਸ ਐਸੇ ਸਮਾਗਮ ਦੇ ਅੰਦਰ ਆ ਕੇ ਸਾਨੇ ਜਿਹੜੀ ਸਭ ਤੋਂ ਪਹਿਲੀ ਚੀਜ਼ ਨੋਟ ਕੀਤੀ ਹੈ, ਉਹ ਆਪਸੀ ਭਾਈਚਾਰਾ ਹੈ। ਅਸੀਂ ਦੇਖ ਰਹੇ ਤੇ ਕਿ ਮੁਸਲਿਮ ਭਾਈਚਾਰੇ ਦੇ ਨਾਲੋਂ ਜੋ ਹੈ ਜ਼ਿਆਦਾ ਲੋਕ ਦੂਸਰੇ ਭਾਈਚਾਰੇ ਦੇ, ਸਿੱਖ ਭਾਈਚਾਰੇ ਦੇ, ਹਿੰਦੂ ਭਾਈਚਾਰੇ ਦੇ ਦੂਸਰੇ ਲੋਕ ਤੇ ਇਸ ਮਾਹੌਲ ਦੇ ਵਿੱਚ ਜਿਸ ਵਕਤ ਨਫ਼ਰਤਾਂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਮਜ਼ਹਬ ਦੇ ਆਧਾਰ ਤੇ ਵੰਡਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਐਸੇ ਮੌਕੇ ਤੇ ਇਸ ਤਰ੍ਹਾਂ ਦੇ ਪ੍ਰੋਗਰਾਮ ਔਰ ਇਸ ਤਰ੍ਹਾਂ ਦੇ ਸਮਾਗਮ ਜਿੱਥੇ ਅਸੀਂ ਸਾਰੇ ਲੋਕ ਇਕੱਠੇ ਹੋਈਏ ਔਰ ਅਸੀਂ ਇੱਕ ਦੂਸਰੇ ਦੇ ਧਰਮ ਦੇ ਅੰਦਰ ਔਰ ਇੱਕ ਦੂਸਰੇ ਦੇ ਮਜ਼ਹਬ ਦੇ ਅੰਦਰ ਜੋ ਹੈ ਔਰ ਇੱਕ ਦੂਸਰੇ ਦੇ ਪਿਆਰ ਮੁਹੱਬਤ ਦੇ ਨਾਲ ਅਸੀਂ ਜਦੋਂ ਸ਼ਰੀਕ ਹੁੰਦੇ ਹਾਂ, ਤਾਂ ਇਹ ਕਿਤੇ ਨਾ ਕਿਤੇ ਸਾਡਾ ਉਹ ਜਿਹੜਾ ਪਿਛੋਕੜ ਹੈ, ਜਿੱਥੇ ਗੰਗਾ ਜਮਨੀ ਤਹਿਜ਼ੀਬ ਔਰ ਇਸੇ ਤਰੀਕੇ ਨਾਲ ਆਪਸੀ ਭਾਈਚਾਰਾ ਥਾ, ਤਾਂ ਇੱਥੇ ਇਹ ਲੱਗਦਾ ਹੈ ਕਿ ਹਲੇ ਤੱਕ ਉਹ ਭਾਈਚਾਰੇ ਨੂੰ ਕੋਈ ਸੇਂਧ ਨਹੀਂ ਲਗਾ ਸਕਿਆ। ਚਾਹੇ ਲੋਕ ਕਿੰਨੀ ਮਰਜ਼ੀ ਕੋਸ਼ਿਸ਼ ਕਰ ਲੈਣ, ਸਿਆਸੀ ਲੋਕ ਖਾਸ ਤੌਰ ਤੇ ਜਿਹੜੀਆਂ ਪਾਰਟੀਆਂ ਹੁੰਦੀਆਂ ਨੇ, ਵੋਟ ਬੈਂਕ ਦੀ ਰਾਜਨੀਤੀ ਕਰਦੀਆਂ ਨੇ, ਤਾਂ ਇਸ ਤਰ੍ਹਾਂ ਦੇ ਜਿਹੜੇ ਸਮਾਗਮ ਨੇ ਇਨਸ਼ਾਅੱਲਾ ਸਾਨੂੰ ਬੰਨ੍ਹ ਕੇ ਰੱਖਦੇ ਨੇ ਔਰ ਸਾਨੂੰ ਕਿਤੇ ਨਾ ਕਿਤੇ ਆਪਸ ਵਿੱਚ ਇਕੱਠੇ ਰੱਖਦੇ ਨੇ ਔਰ ਸਾਨੂੰ ਇਹ ਬਾਤ ਦਰਸਾਉਂਦੇ ਨੇ ਕਿ ਅਸੀਂ ਸਾਰੇ ਜੋ ਹੈ ਇੱਕ ਆਂ ਔਰ ਅਸੀਂ ਜੋ ਹੈ ਸਾਰੇ ਆਪਸ ਵਿੱਚ ਖੂਨ ਦੌੜ ਰਿਹਾ ਹੈ ਔਰ ਸਾਰੇ ਇੱਕ ਮਾਂ ਬਾਪ ਦੀ ਅਸੀਂ ਔਲਾਦ ਹਾਂ।
ਜਿਹੜੇ ਲੋਕ ਸੀਗੇ ਉਹ ਇੱਥੇ ਮੌਜੂਦ ਸੀਗੇ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਹਾਂ, ਸੰਦੇਸ਼ ਤਾਂ ਇਹੀ ਹੈ, ਕਿਸੇ ਟਾਈਮ ਪਹਿਲਾਂ ਵੀ ਕਹਿਤਾ ਗਿਆ ਥਾ, मज़हब नहीं सिखाता आपस में बैर रखना, हिंदी है हम वतन है हिंदुस्तान हमारा। ਇਹ ਤਾਂ ਇਹੀ ਹੈ, ਧਰਮ ਤਾਂ ਜੋ ਹੈ ਸਾਨੂੰ ਰੱਬ ਦੀ ਜੋ ਹੈ ਉਹਦੇ ਹੁਕਮ ਤੇ ਚੱਲਣਾ, ਉਹਦੀ ਇਤਾਅਤ ਕਰਨਾ, ਉਹਦੀ ਬੰਦਗੀ ਕਰਨਾ ਸਿਖਾਉਂਦਾ ਹੈ, ਨਾ ਕਿ ਸਾਨੂੰ ਜੋ ਹੈ ਆਪਸ ਵਿੱਚ ਕੋਈ ਦੁਸ਼ਮਣੀ ਕਰਨੀ ਜਾਂ ਆਪਸ ਵਿੱਚ ਨਫ਼ਰਤ ਕਰਨੀ। ਔਰ ਤੁਹਾਨੂੰ ਇੱਕ ਹੋਰ ਬਾਤ ਦੱਸਾਂ, ਮਜ਼ੇ ਦੀ ਇਹ ਹੈ ਕਿ ਜਿਹੜੇ ਲੋਕ ਨਫ਼ਰਤ ਕਰਨ ਵਾਲੇ ਹੁੰਦੇ ਨੇ, ਧਰਮ ਦਾ ਨਾਮ ਲੈ ਕੇ ਜਾਂ ਧਰਮ ਦਾ ਚੋਲਾ ਪਹਿਨ ਕੇ, ਉਹ ਕਿਸੇ ਐਤਬਾਰ ਨਾਲ ਧਰਮੀ ਨਹੀਂ ਹੁੰਦੇ। ਉਹ ਧਰਮ ਦੀ ਜਿਹੜੀ ਸਿੱਖਿਆ ਹੁੰਦੀ ਹੈ, ਉਹ ਤੋਂ ਬਹੁਤ ਜ਼ਿਆਦਾ ਜੋ ਹੈ ਨਾਵਾਕਿਫ ਹੁੰਦੇ ਨੇ। ਉਹਨਾਂ ਨੂੰ ਧਰਮ ਦੇ ਲਵੇ ਦੀ ਵੀ ਨਹੀਂ ਲੰਘੇ ਹੁੰਦੇ ਉਹ। ਅਗਰ ਇਹ ਚੀਜ਼ ਹੋਵੇ, ਹਕੀਕੀ ਧਰਮ ਦੀ ਸਿੱਖਿਆ ਉਹਨਾਂ ਦੇ ਅੰਦਰ ਹੋਵੇ, ਤਾਂ ਜਿਹੜੇ ਉਹ ਕਰਦੇ ਨੇ ਲੋਕਾਂ ਦੇ ਅੰਦਰ ਨਫ਼ਰਤ ਪਾਉਣ ਦੀ ਜਾਂ ਇੱਕ ਦੂਸਰੇ ਨੂੰ ਨਫ਼ਰਤ ਦੇ ਨਾਲ ਦੇਖਣ ਦੀ ਜਾਂ ਇੱਕ ਦੂਸਰੇ ਨਾਲ ਜੋ ਹੈ ਨਫ਼ਰਤ ਦੇ ਨਾਲ ਰਹਿਣ ਦੀ, ਤਾਂ ਬਿਲਕੁਲ ਹੋਵੇ ਹੀ ਨਾ ਕਿ ਅਸੀਂ ਸਾਰੇ ਧਰਮਾਂ ਦੀ ਅਸੀਂ ਮੁੱਢਲੀ ਸਿੱਖਿਆ ਚੱਕ ਕੇ ਦੇਖਾਂਗੇ, ਸਾਰਿਆਂ ਨੇ ਆਪਸ ਵਿੱਚ ਪ੍ਰੇਮ ਕਰਨਾ ਸਿਖਾਇਆ।
ਕੀ ਨਾਮ ਹੈ ਸਰ?
ਮੇਜਰ ਸਿੰਘ ਫੌਜੀ ਜੀ।
ਅੱਜ ਰੋਗਲਾ ਦੇ ਵਿੱਚ ਮੁਸਲਮਾਨ ਭਾਈਚਾਰੇ ਵੱਲੋਂ ਨੀਂਹ ਪੱਥਰ ਰੱਖਿਆ ਗਿਆ ਹੈ, ਇਹਨੂੰ ਕਿਵੇਂ ਦੇਖਦੇ ਹੋ?
ਬਹੁਤ ਵਧੀਆ ਗੱਲ ਹੋਈ ਹੈ ਜੀ। ਅੱਜ ਪਿੰਡ ਰੋਗਲਾ ਦੇ ਵਿੱਚ ਨੀਂਹ ਪੱਥਰ ਰੱਖਿਆ ਗਿਆ। ਮੁਸਲਮਾਨ ਭਾਈਚਾਰੇ ਦੇ ਸਾਡੇ 25-30 ਘਰ ਨੇ ਜੀ, ਜਿਹੜੇ ਪਿੰਡ ਦੇ ਵਿੱਚ ਆਪਸ ਦੇ ਵਿੱਚ ਸਾਂਝ ਨਾਲ ਮਿਲ ਕੇ ਰਹਿੰਦੇ ਜੀ। ਲੋਕਾਂ ਵੱਲੋਂ ਇਹ ਮਸਜਿਦ ਬਣਾ ਰਹੇ ਹਾਂ ਜੀ, ਬਹੁਤ ਵਧੀਆ ਗੱਲ ਹੈ ਜੀ।
ਕਿਹਦੇ ਕਿਹਦੇ ਵੱਲੋਂ ਸਹਿਯੋਗ? ਕੀ ਨਾਮ ਹੈ ਜੀ?
ਸੁਖਨੈਬ ਸਿੰਘ ਜੀ।
ਅੱਜ ਰੋਗਲਾ ਦੇ ਵਿੱਚ ਨੀਂਹ ਪੱਥਰ ਰੱਖਿਆ ਗਿਆ, ਮੁਸਲਮਾਨ ਭਾਈਚਾਰੇ ਵੱਲੋਂ, ਇਹਨਾਂ ਦੇ ਸ਼ਾਹੀ ਇਮਾਮ ਵੀ ਆਏ ਸੀ, ਇਹਨੂੰ ਕਿਵੇਂ ਦੇਖਦੇ ਹੋ?
ਬਹੁਤ ਵਧੀਆ ਦੇਖਦੇ ਹਾਂ ਜੀ। ਇੱਥੇ 30-40 ਘਰ ਹਨ ਜੀ, ਸਾਰਾ ਪਿੰਡ ਇਹਨਾਂ ਨਾਲ ਏਕਤਾ ਖੜੂਗੀ ਜੀ। ਜੋ ਇਹਨੂੰ ਅਸੀਂ ਬਣਾਵਾਂਗੇ, ਸਾਰੀ ਏਕਤਾ ਅੱਗੇ ਵਾਸਤੇ ਵੀ ਅਸੀਂ ਇਹਨਾਂ ਦੇ ਨਾਲ ਖੜਾਂਗੇ ਜੀ। ਵੱਧ ਤੋਂ ਵੱਧ ਸਹਿਯੋਗ ਦੇਵਾਂ, ਕੋਈ ਵੀ ਚੀਜ਼ ਦੀ ਲੋੜ ਇਹਨਾਂ ਨੂੰ ਲਿਆ ਕੇ ਦੇਵਾਂਗੇ।
ਬਿੱਟੂ ਖਾਨ ਜੀ, ਅੱਜ ਰੋਗਲਾ ਦੇ ਵਿੱਚ ਮਸਜਿਦ ਦਾ ਨੀਂਹ ਪੱਥਰ ਰੱਖਿਆ ਗਿਆ ਹੈ, ਕਿਵੇਂ ਦੇਖਦੇ ਹੋ?
ਸਾਰੇ ਭਾਈਚਾਰੇ ਨੂੰ ਅਸਲਾਮ ਅਲੈਕੁਮ। ਅੱਜ ਰੋਗਲੇ ਆ ਕੇ ਬਹੁਤ ਵੱਡੀ ਦਿਲ ਨੂੰ ਖੁਸ਼ੀ ਮਹਿਸੂਸ ਹੋਈ ਕਿ ਸਾਡੇ ਲਗਭਗ ਉਰੇ 30-35 ਘਰ ਮੁਸਲਮਾਨ ਭਾਈਚਾਰੇ ਦੇ ਨੇ ਔਰ ਸਾਡੇ ਹਿੰਦੂ ਸਿੱਖ ਭਾਈਚਾਰੇ ਦੇ ਘਰ, ਤੁਸੀਂ ਕੈਮਰਾ ਮਾਰ ਕੇ ਦੇਖੋ। ਸਾਨੂੰ ਇੱਥੇ ਬਹੁਤ ਵੱਡੀ ਖੁਸ਼ੀ ਹੋਈ ਵੀ ਅਸੀਂ ਐ ਨਹੀਂ ਕਿਹਾ ਵੀ ਅਸੀਂ ਮੁਸਲਮਾਨ, ਅਸੀਂ ਉਹ ਰੱਖ ਰਹੇ, ਇੱਟ ਰੱਖ ਰਹੇ ਹਾਂ ਨਾ, ਸਾਨੂੰ ਸਾਡੇ ਹਿੰਦੂ ਸਿੱਖ ਭਾਈਚਾਰਾ ਸਾਡੇ ਨਾਲ ਰਲ ਕੇ ਇੱਟ ਧਰ ਰਹੇ ਨੇ। ਅੱਜ ਮਸਜਿਦ ਦੀ ਜਿਹੜੀ ਨੀਂਹ ਪੱਥਰ ਰੱਖਿਆ ਗਿਆ ਹੈ, ਸਿੱਖ ਭਾਈਚਾਰੇ ਵੱਲੋਂ ਤੇ ਮੁਸਲਮਾਨ ਭਾਈਚਾਰੇ ਵੱਲੋਂ ਰੱਖਿਆ ਗਿਆ। ਸਾਡੇ ਇਮਾਮ ਸਾਹਿਬ, ਲੁਧਿਆਣੇ ਵਾਲੇ ਇਮਾਮ ਸਾਹਿਬ ਵੀ ਆਏ ਸੀ ਔਰ ਮੈਂ ਸਾਰੇ ਰੋਗਲਾ ਵਾਸੀਆਂ ਨੂੰ ਇਸ ਚੀਜ਼ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਵੀ।